ਜੇ ਹੌਂਟਡ ਹਾਊਸ ਦੀ ਹੀ ਗੱਲ ਕਰਾਂਗੇ, ਉਹਦੇ ਵਿੱਚ ਹੋ ਸਕਦਾ ਵੀ ਜੇ ਬਹੁਤ ਤੇਜ਼ ਪਰਫਿਊਮ ਦੀ ਸਮੈਲ ਆਉਂਦੀ ਆ, ਹੋ ਸਕਦਾ ਉਹ ਜਿੰਨ ਹੋਵੇ। ਉਹ ਜਿੰਨ ਐਂਟੀਟੀ ਹੋ ਸਕਦੀ ਹੈ। ਹੋਰ ਬੜੇ ਸਿੰਪਟਮ ਆਪਾਂ ਅੱਜ ਨਾਲ ਦੀ ਨਾਲ ਮੈਂ ਡਿਸਕਸ ਕਰਨੇ ਆ। ਬਦਬੂ ਆਉਣੀ, ਖੁਸ਼ਬੂ ਆਉਣੀ, ਫਿਰ ਬਿਨਾਂ ਵਜ੍ਹਾ ਤੋਂ ਕਲੇਸ਼ ਹੋ ਜਾਣਾ। ਫਿਰ ਮੇਨ ਦੀ ਥਿੰਗ ਕੀ ਆ ਵੀ ਘਰ ਦੇ ਕੋਈ ਪਾਰਟਿਕੂਲਰ ਜੀ ਦਾ ਇੱਕਦਮ ਡਿਪਰੈਸ਼ਨ 'ਚ ਚਲੇ ਜਾਣਾ ਐਂਡ ਉਹ ਕੋਈ ਕੰਮ ਕਾਰ ਨਹੀਂ ਕਰਨਾ, ਘਰ ਬਾਰ ਸਾਰਾ ਕੰਮ ਕਾਰ ਛੱਡ ਕੇ ਘਰ ਹੀ ਬਹਿ ਜਾਣਾ। ਬੜਾ ਸੋਹਣਾ ਕੰਮ ਕਰਦਾ ਕਰਦਾ ਇਨਸਾਨ, ਉਹਦਾ ਐਟੀਟਿਊਡ ਹੀ ਚੇਂਜ ਹੋ ਗਿਆ, ਕੋਈ ਕੰਮ ਕਰਨ ਨੂੰ ਤਿਆਰ ਨਹੀਂ, ਬਿਲਕੁਲ ਟੋਟਲ ਵਿਹਲਾ।
ਹਾਂ, ਅਕਸਰ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਬੜੀਆਂ ਵੈਲ ਸੈਟਲਡ ਫੈਮਿਲੀਜ਼ ਜਿਹੜੀਆਂ ਸਿਟੀ ਟੂ ਸਿਟੀ ਐਕਸਪਲੋਰ ਕਰਦੀਆਂ ਰਹਿੰਦੀਆਂ ਨੇ। ਫੋਰ ਐਗਜ਼ਾਮਪਲ, ਜਿੱਦਾਂ ਸਾਡੇ ਆਰਮੀ ਪਰਸਨਸ ਹੁੰਦੇ ਨੇ ਜਿਹੜੇ ਸਿਟੀ ਟੂ ਸਿਟੀ ਕਰਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ। ਇਹ ਜਦੋਂ ਨਵਾਂ ਘਰ ਲੈਂਦੇ ਨੇ ਤੇ ਅਕਸਰ ਕਈ ਫੈਮਿਲੀਜ਼ ਦੇ ਨਾਲ ਇਦਾਂ ਦੇ ਇਨਸੀਡੈਂਟ ਹੋਏ ਨੇ ਕਿ ਕਾਰੋਬਾਰ ਠੱਪ ਹੋ ਜਾਂਦੇ ਨੇ, ਠੀਕ ਆ, ਕੰਮ ਛੁੱਟ ਜਾਂਦਾ ਆ, ਬਰਕਤ ਚਲੀ ਜਾਂਦੀ ਆ, ਕਿਸੇ ਦੀ ਡੈਥ ਹੋ ਜਾਂਦੀ ਆ, ਸਡਨ ਮਿਸਕੈਰੇਜ ਹੋ ਜਾਂਦਾ ਹੈ। ਇਹ ਚੀਜ਼ਾਂ ਕਾਮਨ ਪਾਈਆਂ ਜਾਂਦੀਆਂ ਨੇ।
ਬਿਲਕੁਲ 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 ਕਾਮਨ ਥਿੰਗ ਨੇ।